ਚੀਜ਼ ਦਿਖਾਉਣਾ, ਸਮਾਂ ਕਿੰਨਾ ਬਦਲ ਗਿਆ ਆ। ਇੰਨੀਆਂ ਜਾਮਣਾਂ ਲੱਗੀਆਂ ਆ, ਆ ਦੇਖੋ। ਮਤਲਬ ਕਿ ਆਪਾਂ ਇੱਥੋਂ ਖੜੇ ਹੋ ਕੇ ਹੀ ਜਾਮਣਾਂ ਸਾਰੀਆਂ ਤੋੜ ਸਕਦੇ ਆ। ਤੇ ਜਦੋਂ ਅਸੀਂ ਛੋਟੇ ਸੀਗੇ ਨਾ, ਕਿਤੇ ਜਾਮਣ ਹੋਣੀ, ਐ ਸਿਖਰ ਦੇ ਉੱਤੇ ਕੋਈ ਟਾਹਣਾ ਰਹਿ ਗਿਆ ਤਾਂ ਉਹਦੇ ਉੱਤੇ ਜਾਮਣ ਕਿਤੇ ਬਚ ਗਈ, ਬਚ ਗਈ, ਨਹੀਂ ਤਾਂ ਇਦਾਂ ਨਹੀਂ। ਤੇ ਹੁਣ ਇੰਨੀ ਜਾਮਣ ਆ, ਮਤਲਬ ਕਿ ਖੜੇ ਹੋ ਕੇ ਤੋੜ ਸਕਦੇ, ਮਤਲਬ ਕਿ ਕੋਈ ਤੋੜਨ ਹੀ ਨਹੀਂ ਆਂਦਾ। ਆ ਦੇਖੋ ਕਿੱਡੀ ਕਿੱਡੀ ਮੋਟੀ ਜਾਮਣ ਆ ਇੱਥੇ। ਮਤਲਬ ਕਿ ਇੰਨਾ ਸਮਾਂ ਚੇਂਜ ਹੋ ਗਿਆ ਕਿ ਅੱਗੇ, ਹੁਣ ਤਾਂ ਚਲੋ ਬੱਚੇ ਜਾਮਣ ਤੇ ਚੜ੍ਹ ਵੀ ਨਹੀਂ ਸਕਦੇ। ਅੱਗੇ ਅਸੀਂ ਤਾਂ ਚਲੋ ਐਨ ਸਿਖਰ ਤੇ ਚੜ੍ਹ ਕੇ ਜਾਮਣ ਤੋੜ ਲੈਂਦੇ ਹੁੰਦੇ ਸੀ। ਮਤਲਬ ਕਿ ਕਹਿਣ ਦਾ ਮਤਲਬ ਇਹ ਆ ਮੇਰੇ ਵੀਡੀਓ ਬਣਾਉਣ ਦਾ ਵੀ ਦੇਖੋ ਇੰਨੀਆਂ ਜਾਮਣਾਂ ਲੱਗੀਆਂ ਵੀ ਆਪਾਂ ਖੜੇ ਹੋ ਕੇ ਹੀ ਜਾਮਣਾਂ ਕਿੰਨੀਆਂ ਤੋੜ ਸਕਦੇ ਹਾਂ। ਕਿੱਡੀ ਕਿੱਡੀ ਮੋਟੀ ਜਾਮਣ ਆ ਦੇਖੋ। ਮਤਲਬ ਕਿ ਸਮਾਂ ਹੋ ਗਿਆ ਵੀ ਅੱਗੇ ਤਾਂ ਖੜੇ ਹੋ ਕੇ ਕਿੱਥੇ ਤੋੜਨੀ ਹੈ, ਸਿਖਰ ਤੇ ਜਾ ਕੇ। ਇੰਨਾ ਸਮਾਂ ਚੇਂਜ ਹੋ ਗਿਆ।